ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Jaswinder Kaur ਪੰਜਾਬ ਤੋਂ, ਤੇ ਅੱਜ ਬਹੁਤ ਵਧੀਆ ਰੈਸਪੀ ਲੈ ਕੇ ਆਈ ਹਾਂ ਮੈਂ, ਮਸਾਲੇਦਾਰ ਸੁੱਕੀ ਅਰਬੀ ਦੀ ਸਬਜ਼ੀ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਖਾਣ 'ਚ ਵੀ ਬਹੁਤ ਸਵਾਦ ਲੱਗਦੀ ਹੈ ਤੇ ਬੜੇ ਘੱਟ ਸਮੇਂ ਦੇ ਵਿੱਚ ਬਣ ਜਾਂਦੀ ਹੈ। ਤੇ ਚਲੋ ਆਪਾਂ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਕਿਲੋ ਅਰਬੀ ਨੂੰ ਛਿੱਲ ਲੈਣਾ ਤੇ ਛਿੱਲ ਕੇ ਚੰਗੀ ਤਰ੍ਹਾਂ ਆਪਾਂ ਧੋ ਲੈਣਾ ਇਹਨੂੰ। ਜਿਹੜੀ ਆਪਣੀ ਅਰਬੀ ਹੈ ਉਹ ਗੋਲ ਆਕਾਰ ਦੀ ਹੋਣੀ ਚਾਹੀਦੀ ਹੈ, ਚੁੰਝਾਂ ਵਾਲੀ ਨਹੀਂ ਹੋਣੀ ਚਾਹੀਦੀ। ਚੁੰਝਾਂ ਨਿਕਲੀਆਂ ਹੁੰਦੀਆਂ ਕਈ ਅਰਬੀ ਦੀਆਂ, ਆਪਾਂ ਨੇ ਉਹ ਨਹੀਂ ਲੈਣੀ, ਗੋਲ ਹੀ ਲੈਣੀ ਹੈ। ਇੱਕੋ ਆਕਾਰ ਦੀ ਸਾਰੀ ਅਰਬੀ ਲੈ ਲੈਣੀ ਹੈ ਤੇ ਇਹਨੂੰ ਛਿੱਲਣ ਤੋਂ ਪਹਿਲਾਂ ਹੱਥਾਂ ਤੇ ਤੇਲ ਲਗਾ ਲੈਣਾ ਤਾਂ ਜੋ ਇਹ ਆਪਣੇ ਹੱਥਾਂ ਤੇ ਲੜੇ ਨਾ। ਬੜੀ ਖਾਰਸ਼ ਹੁੰਦੀ ਹੈ ਕਈ ਵਾਰੀ ਅਰਬੀ ਛਿੱਲਣ ਛਿੱਲਣ ਲੱਗੇ, ਤੇ ਆਪਾਂ ਕੁੱਕਰ ਦੇ ਵਿੱਚ ਇਹ ਅਰਬੀ ਪਾ ਦੇਣੀ ਹੈ ਤੇ ਆਪਾਂ ਪਾਣੀ ਪਾ ਦੇਣਾ। ਪਾਣੀ ਆਪਾਂ ਓਨਾ ਕੁ ਪਾਉਣਾ ਜਿੰਨੇ 'ਚ ਆਪਣੀ ਅਰਬੀ ਚੰਗੀ ਤਰ੍ਹਾਂ ਡੁੱਬ ਜੇ। ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ, ਨਹੀਂ ਤਾਂ ਵਿਸਲ ਜਦੋਂ ਵੱਜਦੀ ਹੈ ਤਾਂ ਪਾਣੀ ਬਾਹਰ ਨੂੰ ਆ ਜਾਂਦਾ। ਜ਼ਿਆਦਾ ਪਾਣੀ ਨਹੀਂ ਪਾਉਣਾ ਆਪਾਂ, ਸਿਰਫ ਜਿੰਨੇ 'ਚ ਆਪਣੀ ਅਰਬੀ ਡੁੱਬ ਜੇ ਓਨਾ ਹੀ ਪਾਣੀ ਪਾ ਕੇ ਆਪਾਂ ਨੇ ਕੁੱਕਰ ਨੂੰ ਬੰਦ ਕਰ ਲੈਣਾ। ਤੇ ਜਦੋਂ ਇੱਕ ਵਿਸਲ ਵੱਜੇਗੀ ਤੇ ਇੱਕ ਵਿਸਲ ਵੱਜਣ ਤੋਂ ਬਾਅਦ ਆਪਾਂ ਇਹਦੀ ਜਿਹੜੀ ਸਟੀਮ ਹੈਗੀ ਹੈ ਉਹਨੂੰ ਕੱਢ ਲੈਣਾ, ਸਟੀਮ ਨੂੰ ਕੱਢ ਲੈਣਾ ਤੇ ਉਸ ਤੋਂ ਬਾਅਦ ਅਰਬੀ ਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਕਰ ਲੈਣਾ। ਦੇਖੋ ਹੁਣ ਜਿਵੇਂ ਬਸ ਇਹ ਵਿਸਲ ਵੱਜਣ ਵਾਲੀ ਹੈ ਤੇ ਦੇਖੋ ਜੀ ਆਪਣਾ ਵਿਸਲ ਵੱਜ ਗਈ ਸੀ, ਆਪਾਂ ਅਰਬੀ ਨੂੰ ਕੱਢ ਕੇ ਥੋੜ੍ਹਾ ਜਿਹਾ ਠੰਡਾ ਕਰ ਲਿਆ, ਬਹੁਤ ਨਹੀਂ ਕੀਤਾ, ਥੋੜ੍ਹਾ ਜਿਹਾ ਠੰਡਾ ਕਰ ਲਿਆ। ਤੇ ਹੁਣ ਆਪਾਂ ਇਹਨੂੰ ਦੋ ਦੋ ਹਿੱਸਿਆਂ 'ਚ ਕੱਟਾਂਗੇ। ਇਹਦੇ ਇੱਕ ਇੱਕ ਅਰਬੀ ਦੇ ਆਪਾਂ ਨੇ ਦੋ ਦੋ ਪੀਸ ਕਰ ਲੈਣੇ ਆ। ਤੇ ਇਹ ਬਹੁਤ ਵਧੀਆ ਬਣ ਕੇ ਤਿਆਰ ਹੋਣੀ ਹੈ ਜੀ। ਜਿਨ੍ਹਾਂ ਨੇ ਮੇਰਾ ਚੈਨਲ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤੇ ਚੈਨਲ ਨੂੰ ਸ਼ੇਅਰ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰੋ ਜੀ। ਦੇਖੋ ਆਪਾਂ ਇਸ ਤਰ੍ਹਾਂ ਅਰਬੀ ਲੈ ਕੇ ਇਹਨੂੰ ਦੋ ਹਿੱਸਿਆਂ 'ਚ ਕੱਟ ਲੈਣਾ। ਆਪਾਂ ਨੇ ਇਸੇ ਤਰ੍ਹਾਂ ਹੀ ਸਾਰੀ ਅਰਬੀ ਨੂੰ ਹੀ ਦੋ ਦੋ ਹਿੱਸਿਆਂ 'ਚ ਕੱਟ ਲੈਣਾ। ਦੋ ਦੋ ਟੁਕੜੇ ਆਪਾਂ ਕਰ ਲਏ ਨੇ ਸਾਰੀ ਅਰਬੀ ਦੇ। ਹੁਣ ਇੱਕ ਪਾਸੇ ਕੜਾਹੀ ਦੇ ਵਿੱਚ ਆਪਾਂ ਅੱਧੀ ਕੜਛੀ ਤੇਲ ਦੀ ਪਾ ਕੇ ਚੰਗੀ ਤਰ੍ਹਾਂ ਗਰਮ ਹੋਣ ਲਈ ਰੱਖ ਦਿੱਤਾ ਹੈ ਤੇ ਅਰਬੀ ਦੇ ਸਾਰੀ ਅਰਬੀ ਦੇ ਟੁਕੜੇ ਕਰ ਲਏ ਨੇ। ਹੁਣ ਆਪਾਂ ਨੇ ਇਹਦੇ ਵਿੱਚ ਖੜੇ ਮਸਾਲੇ ਪਾਉਣੇ ਆ। ਖੜੇ ਮਸਾਲਿਆਂ ਦੇ ਵਿੱਚ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ, ਜਿਵੇਂ ਕਿ ਇੱਕ ਚਮਚ ਜੀਰਾ, ਅੱਧਾ ਚਮਚ ਅਜਵਾਇਣ, ਥੋੜ੍ਹੀ ਜਿਹੀ ਹੀਂਗ, ਚੌਥਾ ਚਮਚ ਕਲੌਂਜੀ ਦਾ ਤੇ ਦੋ ਸਾਬਤ ਲਾਲ ਮਿਰਚਾਂ। ਇਹ ਖੜੇ ਮਸਾਲੇ ਆਪਾਂ ਨੇ ਪਹਿਲਾਂ ਇਹਦੇ ਵਿੱਚ ਪਾਉਣੇ ਹੈ। ਸਭ ਤੋਂ ਪਹਿਲਾਂ ਆਪਾਂ ਤੇਲ ਨੂੰ ਗਰਮ ਕਰ ਲਿਆ, ਇਹਦੀ ਕੁੜੱਤਣ ਚੰਗੀ ਤਰ੍ਹਾਂ ਨਿਕਲ ਚੁੱਕੀ ਹੈ। ਆਪਾਂ ਨੇ ਹੁਣ ਇਹਦੇ ਵਿੱਚ ਮਸਾਲੇ ਪਾਣੇ ਸ਼ੁਰੂ ਕਰ ਦੇਣੇ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਜੀਰਾ। ਗੈਸ ਦੀ ਫਲੇਮ ਨੂੰ ਹੁਣ ਆਪਾਂ ਸਿਮ ਕਰਤਾ ਹੋਇਆ। ਇਹਦੇ 'ਚ ਆਪਾਂ ਜੀਰਾ ਪਾਵਾਂਗੇ। ਜੀਰੇ ਨੂੰ ਆਪਾਂ ਗਰਮ ਤੇਲ ਦੇ ਵਿੱਚ ਅੱਧੇ ਕੁ ਮਿੰਟ ਲਈ ਭੁੰਨ ਲਵਾਂਗੇ, ਕਿਉਂਕਿ ਜੀਰਾ ਬਹੁਤ ਜਲਦੀ ਕਾਲਾ ਹੋ ਜਾਂਦਾ। ਉਸ ਤੋਂ ਬਾਅਦ ਆਪਾਂ ਨੇ ਨਾਲ ਹੀ ਇਹਦੇ ਜਵੈਣ ਪਾ ਦੇਣੀ ਹੈ। ਅਜਵਾਇਣ ਨੂੰ ਸਕਿੱਪ ਨਹੀਂ ਕਰਨਾ ਜੀ, ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ ਅਰਬੀ ਦੇ ਵਿੱਚ। ਇਹਨੂੰ ਬਿਲਕੁਲ ਵੀ ਸਕਿੱਪ ਨਹੀਂ ਕਰਨਾ। ਆਪਾਂ ਹਿੰਗ, ਕਲੌਂਜੀ ਤੇ ਸਾਬਤ ਲਾਲ ਮਿਰਚਾਂ ਹੁਣ ਇਹਦੇ ਵਿੱਚ ਪਾ ਦੇਣੀਆਂ ਨੇ। ਖੜੇ ਮਸਾਲਿਆਂ ਨੂੰ ਭੁੰਨਣ 'ਚ ਬਹੁਤਾ ਜ਼ਿਆਦਾ ਟਾਈਮ ਨਹੀਂ ਲੱਗਦਾ। ਇਹਨਾਂ ਨੂੰ ਆਪਾਂ ਹੁਣ ਬਸ ਸਿਰਫ ਇੱਕ ਮਿੰਟ ਲਈ ਹੀ ਇਹਨਾਂ ਨੂੰ ਭੁੰਨਣਾ। ਇਹ ਬੜੀ ਜਲਦੀ ਭੁੱਜ ਜਾਂਦੇ ਆ ਖੜੇ ਮਸਾਲੇ, ਇਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰੀ ਇਹਨੂੰ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਡੀ ਸਬਜ਼ੀ ਕਿਵੇਂ ਦੀ ਬਣੀ। ਮੇਰੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਹੈ ਕਿ ਮੈਂ ਹਮੇਸ਼ਾ ਤੁਹਾਡੇ ਲਈ ਵਧੀਆ ਵਧੀਆ ਰੈਸਪੀ ਲੈ ਕੇ ਆਉਂਦੀ ਰਹਾਂ। ਹੁਣ ਮੈਨੂੰ ਇੱਕ ਮਿੰਟ ਹੋ ਚੱਲਾ ਹੈ ਇਹਨਾਂ ਮਸਾਲਿਆਂ ਨੂੰ ਭੁੰਨਦੇ, ਤੇ ਮਸਾਲੇ ਬਹੁਤ ਵਧੀਆ ਭੁੰਨ ਗਏ ਨੇ, ਖੁਸ਼ਬੂ ਆਉਣੀ ਵੀ ਸ਼ੁਰੂ ਹੋ ਗਈ ਹੈ। ਤੇ ਆਪਾਂ ਇਹਦੇ ਵਿੱਚ ਜਿਹੜੀ ਅਰਬੀ ਕੱਟੀ ਸੀ ਉਹ ਪਾ ਦੇਣੀ ਹੈ। ਨਮਕ ਮਿਰਚ ਕੁਛ ਨਹੀਂ ਪਾਣਾ ਆਪਾਂ ਹਜੇ। ਇਹ ਸਾਰੀ ਹਰ ਅਰਬੀ ਨੂੰ ਹਲਕੇ ਹੱਥਾਂ ਨਾਲ ਆਪਾਂ ਨੇ ਇਹਨਾਂ ਮਸਾਲਿਆਂ ਦੇ ਵਿੱਚ ਮਿਕਸ ਕਰ ਲੈਣਾ, ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਦੇ ਉੱਪਰ ਪਲਟੇ ਨਹੀਂ ਆਪਾਂ ਨੇ ਜ਼ਿਆਦਾ ਮਾਰਨੇ, ਇਹਨੂੰ ਢਹਿਣ ਨਹੀਂ ਦੇਣਾ ਆਪਾਂ ਨੇ। ਜੇ ਆਪਾਂ ਜਿੰਨੇ ਜ਼ਿਆਦਾ ਪਲਟੇ ਉੱਪਰ ਦੀ ਉੱਪਰ ਮਾਰਾਂਗੇ, ਇਹ ਢਹਿ ਜਾਂਦੀ ਹੈ। ਆਪਾਂ ਨੂੰ ਆਪਾਂ ਨੇ ਇਹਨੂੰ ਇੱਕ ਮਿੰਟ ਲਈ ਇੱਦਾਂ ਹੀ ਸਾਰੇ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਬਿਲਕੁਲ ਸਬਜ਼ੀ ਇੰਝ ਲੱਗਦੀ ਹੈ ਜਿਵੇਂ ਕੋਈ ਸਨੈਕਸ ਹੋਵੇ। ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਜੀ ਇਹ। ਇਹ ਤਾਂ ਗਰਮੀਆਂ ਦੀ ਕਹਿ ਲਓ ਜਿਵੇਂ ਸਪੈਸ਼ਲ ਸਬਜ਼ੀ ਹੈ ਜੀ। ਅਰਬੀ ਨੂੰ ਬਣਾਉਣ ਦੇ ਹੋਰ ਵੀ ਬੜੇ ਤਰੀਕੇ, ਪਰ ਇਹ ਸਭ ਤੋਂ ਵਧੀਆ ਤਰੀਕਾ ਹੈ। ਹੁਣ ਇਹਦੇ ਵਿੱਚ ਆਪਾਂ ਨੇ ਇੱਕ ਚਮਚਾ ਨਮਕ ਦਾ ਪਾ ਲਿਆ, ਅੱਧੀ ਚਮਚ ਆਪਾਂ ਪਾ ਲਈਏ ਹਲਦੀ, ਅੱਧਾ ਚਮਚਾ ਆਪਾਂ ਨੇ ਕਾਲੀ ਮਿਰਚ ਪਾ ਲਈ ਇਹਦੇ 'ਚ। ਚਾਰ ਹਰੀਆਂ ਮਿਰਚਾਂ ਨੂੰ ਬਹੁਤ ਬਰੀਕ ਬਰੀਕ ਕੱਟ ਕੇ ਆਪਾਂ ਇਹਦੇ ਵਿੱਚ ਪਾ ਲਿਆ, ਕਿਉਂਕਿ ਲਾਲ ਮਿਰਚਾਂ ਮੈਂ ਸ਼ੁਰੂ ਤੋਂ ਤੁਹਾਨੂੰ ਕਿਹਾ ਜਿਵੇਂ ਮੈਂ ਵਰਤਦੀ ਨਹੀਂ, ਇਹ ਦੇਗੀ ਮਿਰਚ ਹੈ ਸਿਰਫ ਰੰਗਤ ਵਾਸਤੇ। ਆਪਾਂ ਦੇਗੀ ਮਿਰਚ ਵੀ ਪਾ ਲਈ ਹੈ ਇਹਦੇ ਵਿੱਚ। ਤੇ ਇਹਦੇ ਵਿੱਚ ਆਪਾਂ ਆਮਚੂਰ ਵੀ ਪਾ ਸਕਦੇ ਹਾਂ, ਚਾਟ ਮਸਾਲਾ ਵੀ ਪਾ ਸਕਦੇ ਹਾਂ, ਪਰ ਜੇ ਤੁਹਾਡੇ ਕੋਲ ਸਾਂਬਰ ਮਸਾਲਾ ਹੈਗਾ ਤਾਂ ਤੁਸੀਂ ਸਾਂਬਰ ਮਸਾਲਾ ਪਾਓ। ਸਾਂਬਰ ਮਸਾਲੇ ਨਾਲ ਸਵਾਦ ਬਹੁਤ ਹੀ ਵਧੀਆ ਆਉਂਦਾ ਇਹਦਾ। ਤੇ ਕਸੂਰੀ ਮੇਥੀ ਵੀ ਆਪਾਂ ਨੇ ਮਸਲ ਕੇ ਇਹਦੇ ਵਿੱਚ ਪਾ ਦਿੱਤੀ ਹੈ। ਆਪਾਂ ਨੇ ਇੱਕ ਚਮਚਾ ਕਸੂਰੀ ਮੇਥੀ ਦਾ ਪਾਇਆ ਤੇ ਹੁਣ ਆਪਾਂ ਨੇ ਇਹਨੂੰ ਦੋ ਮਿੰਟ ਲਈ ਭੁੰਨਣਾ ਹੈ। ਗਰਮ ਮਸਾਲਾ ਵੀ ਇਹਦੇ ਨਾਲ ਹੀ ਐਡ ਕਰ ਦੇਣਾ ਆਪਾਂ ਨੇ। ਸਾਰੇ ਮਸਾਲੇ ਆਪਣੇ ਪੈ ਚੁੱਕੇ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਦੋ ਮਿੰਟ ਲਈ ਚੰਗੀ ਤਰ੍ਹਾਂ ਮਿਕਸ ਕਰਾਂਗੇ ਆਪਾਂ ਇਹਨੂੰ। ਦੇਖੋ ਕਿੰਨੀ ਵਧੀਆ ਸਬਜ਼ੀ ਮਿਕਸ ਹੋ ਰਹੀ ਹੈ ਆਪਣੀ। ਮਸਾਲੇ ਆਪਣੇ ਮਿਕਸ ਹੋ ਚੁੱਕੇ ਹੈ। ਹੁਣ ਆਪਾਂ ਨੇ ਇਸ ਨੂੰ ਢੱਕ ਦੇਣਾ ਤੇ ਦੋ ਮਿੰਟ ਲਈ ਇਹਨੂੰ ਰਿੱਝਣ ਦੇਣਾ ਹੈ, ਤਾਂ ਜੋ ਜਿਹੜੇ ਜਿੰਨੇ ਵੀ ਮਸਾਲੇ ਆਪਣੇ ਕੱਚੇ ਸੀਗੇ ਉਹ ਥੋੜ੍ਹੇ ਭੁੱਜ ਜਾਣ। ਮੈਨੂੰ ਤਕਰੀਬਨ ਦੋ ਮਿੰਟ ਹੋ ਗਏ ਇਹਨੂੰ ਰੱਖੇ ਨੂੰ। ਹੁਣ ਆਪਾਂ ਨੇ ਦੁਬਾਰਾ ਤੋਂ ਇਹਨੂੰ ਹਿਲਾ ਦੇਣਾ। ਹਿਲਾਉਣ ਤੋਂ ਬਾਅਦ ਇਹਨੂੰ ਫਿਰ ਦੋ ਮਿੰਟ ਦੇ ਲਈ ਢੱਕ ਦੇਣਾ। ਹੁਣ ਬਸ ਇਹਦੇ ਉੱਪਰ ਢੱਕਣ ਦੇ ਦੇਣਾ ਤੇ ਦੋ ਮਿੰਟ ਲਈ ਇਹਨੂੰ ਪਕਾ ਲੈਣਾ। ਬਸ ਸਬਜ਼ੀ ਆਪਣੀ ਬਣਨ ਵਾਲੀ ਹੈ ਜੀ, ਬਣ ਕੇ ਤਿਆਰ ਹੋ ਜਾਣੀ ਹੈ। ਇਸ ਸਬਜ਼ੀ ਨੂੰ ਫੁਲਕਿਆਂ ਨਾਲ ਜਾਂ ਤਾਂ ਫਿਰ ਪਰੌਂਠਿਆਂ ਨਾਲ ਖਾਓ। ਪਰੌਂਠਿਆਂ ਨਾਲ ਤਾਂ ਇਹ ਬਹੁਤ ਹੀ ਵਧੀਆ ਲੱਗਦੀ ਹੈ ਸਬਜ਼ੀ। ਪਰੌਂਠਿਆਂ ਨਾਲ ਤਾਂ ਇਹਦਾ ਮਜ਼ਾ ਹੀ ਬਹੁਤ ਆ ਜਾਂਦਾ ਖਾਣ 'ਤੇ ਇਹਨੂੰ। ਇਹ ਦੇਖੋ ਆਪਣੀ ਅਰਬੀ ਕਿੰਨੀ ਵਧੀਆ ਮਸਾਲੇ ਵਾਲੀ ਸੁੱਕੀ ਅਰਬੀ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ।
ਬਹੁਤ ਹੀ ਵਧੀਆ ਸਬਜ਼ੀ ਬਣੀ ਹੋਈ ਇਹ। ਹੁਣ ਆਪਾਂ ਇਹਨੂੰ ਬਸ ਸਰਵ ਕਰਾਂਗੇ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸਬਜ਼ੀ ਕਿਵੇਂ ਦੀ ਲੱਗੀ। ਸਬਜ਼ੀ ਦੇਖੋ ਕਿੰਨੀ ਵਧੀਆ ਆਪਣੀ ਬਣ ਕੇ ਤਿਆਰ ਹੋ ਗਈ ਹੈ, ਬਿਲਕੁਲ ਗਲ ਚੁੱਕੀ ਹੈ। ਮੇਰੇ ਘਰ ਤਾਂ ਇਹ ਸਬਜ਼ੀ ਇੱਕ ਵਾਰੀ ਬਣਾ ਲਓ ਤੇ ਬਾਰ-ਬਾਰ ਕਹਿੰਦੇ ਕਿ ਬਸ ਇਹਨੂੰ ਹੀ ਬਣਾਓ। ਅਰਬੀ ਤਾਂ ਬਹੁਤ ਬਹੁਤ ਹੀ ਤਰੀਕਿਆਂ ਦੀ ਬਣਦੀ ਹੈ, ਪਰ ਸਾਡੇ ਘਰੇ ਜ਼ਿਆਦਾ ਇਹੀ ਪਸੰਦ ਕਰਦੇ ਹੈ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਰੈਸਪੀ ਕਿਵੇਂ ਦੀ ਲੱਗੀ। ਧੰਨਵਾਦ।